ਦਰਸ਼।
ਇੱਕ ਦੀ ਇੱਕ ਓੰਕਾਰ, ਕਿ ਉਹ ਵਾਹਿਗੁਰੂ ਨਿਰੰਕਾਰ ਕੇਵਲ ਤੋਂ ਕੇਵਲ ਇੱਕ ਉਹ ਸੱਚ ਹੈ ਜਿਸ ਨੂੰ ਕੋਈ ਮਿਟਾ ਨਹੀਂ ਸਕਦਾ, ਜਿਸ ਨੂੰ ਕੋਈ ਖਤਮ ਨਹੀਂ ਕਰ ਸਕਦਾ। ਬਾਕੀ ਸਾਰੀ ਰਚਨਾ ਜਗ ਜੀਵਨ ਸੁਪਨ ਸਮਾਨ, ਸਾਰਾ ਸੰਸਾਰ ਇੱਕ ਸੁਪਨੇ ਦੀ ਨਿਆਈ ਹੈ। ਸੁਪਨੇ 'ਚ ਸੰਸਾਰ ਦੇ ਵਿੱਚ ਅਸੀਂ ਜੀ ਰਹੇ ਹਾਂ, ਅਸੀਂ ਖੁਦ ਇੱਕ ਸੁਪਨਾ ਵਾਂ ਕਿ ਕੇਵਲ ਤੋਂ ਕੇਵਲ ਪਰਮਾਤਮਾ ਸੱਚ ਹੈ ਔਰ ਸੱਚ ਦੀ ਕਮਾਈ ਕਰਨ ਵਾਲੀਆਂ ਵਿਰਲੀਆਂ ਰੂਹਾਂ ਜਿਨ੍ਹਾਂ ਨੇ ਆਪਣੇ ਕਰਮਾਂ ਸਦਕਾ ਪਰਮਾਤਮਾ ਤੋਂ ਇਹ ਵਰ ਲਿਆ, ਇਹ ਵਰਦਾਨ ਲਿਆ ਕਿ ਵਾਹਿਗੁਰੂ ਵੀ ਜਦੋਂ ਵੀ ਸਰੀਰ ਕਰਕੇ ਸੰਸਾਰ ਵਿੱਚ ਹੋਈਏ, ਕੇਵਲ ਤੋਂ ਕੇਵਲ ਤੇਰਾ ਹੀ ਨਾਮ ਜਪੀਏ, ਤੇਰੇ ਤੋਂ ਬਗੈਰ ਰਹਿਣਾ ਦੂਰ, ਵਿਛੋੜਾ ਸੁਣੇ ਦੁੱਖ ਬਿਨ ਡਿਠੇ ਮੇਰੀ ਹੋਦ, ਬਾਝ ਪਿਆਰੇ ਆਪਣੇ ਵਿਰਹੀ ਨਾ ਦੀ ਰੋਧ। ਭਾਵੇਂ ਗੱਲ ਕਰੀਏ ਜੁਗਾਂ ਜੁਗਾਂ ਦੀ ਕਿ ਜਦੋਂ ਜਦੋਂ ਵੀ ਵਿਸ਼ਨੂੰ ਜੀ ਦੇ ਅਵਤਾਰ, ਵਿਸ਼ਨੂੰ ਭਗਵਾਨ ਦੇ ਅਵਤਾਰ, ਜਦੋਂ ਵੀ ਸੰਸਾਰ ਵਿੱਚ ਕੋਈ ਵਿਪਤਾ ਆਉਂਦੀ ਹੈ, ਤਕਲੀਫ ਆਉਂਦੀ ਹੈ, ਸੰਕਟ ਆਉਂਦੀ ਹੈ, ਤੇ ਵਾਹਿਗੁਰੂ ਸਮੇਂ-ਸਮੇਂ ਸਿਰ ਆਪਣੇ ਅਵਤਾਰਾਂ ਨੂੰ, ਅਵਤਾਰ ਭਾਵ ਜੋ ਉਹਦਾ ਰੂਪ ਹੋ ਚੁੱਕੇ ਹੈ, ਜੋ ਉਹਦੇ ਰੂਪ ਵਿੱਚ ਸਮਾ ਗਏ ਹਨ, ਉਹਨਾਂ ਨੂੰ ਸੰਸਾਰ ਵਿੱਚ ਸੰਸਾਰ ਦੇ ਉਧਾਰ ਲਈ, ਸੰਸਾਰ ਨੂੰ ਸਹੀ ਮਾਰਗ ਦਿਸ਼ਾ ਦੱਸਣ ਦੇ ਲਈ ਸਰੀਰ ਦੇ ਵਿੱਚ ਭੇਜਦਾ ਹੈ। ਹੁਣ ਜਦੋਂ ਜਦੋਂ ਵੀ ਅਵਤਾਰ ਸੰਸਾਰ ਵਿੱਚ ਆਉਂਦੇ ਹੈ, ਉਹ ਇਕੱਲੇ ਨਹੀਂ ਆਉਂਦੇ। ਵਿਸ਼ਨੂੰ ਭਗਵਾਨ ਜੀ ਕਿਉਂ ਭਗਵਾਨ ਕਿਹਾ ਜਾਂਦਾ ਕਿ ਵਿਸ਼ਨੂੰ ਭਗਵਾਨ ਇਸ ਕਰਕੇ ਕਿਹਾ ਜਾਂਦਾ ਭਾਈ ਉਹ ਹਰੀ ਵਰਗੇ ਹੋ ਚੁੱਕੇ ਆ। ਹਰ ਕਾ ਸੇਵਕ ਹਰਿ ਜੀ। ਤੁਸੀਂ ਵੀ ਬਣ ਸਕਦੇ ਹੋ ਭਾਈ, ਤੁਸੀਂ ਵੀ ਉਸ ਉਪਾਧੀ ਨੂੰ ਵਾਪਸ ਕਰ ਸਕਦੇ ਹੋ ਕਿ ਤੁਸੀਂ ਵੀ ਰੱਬ ਹੋ ਜਾਓਗੇ। ਪਰ ਉਹਦੇ ਵਾਸਤੇ ਭਾਈ ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ। ਹਰੀ ਵਰਗਾ ਬਣਨਾ। ਅੱਜ ਜੀਹਤੋਂ ਦਾਤਾਂ ਮੰਗਦੇ ਹੋ ਤੁਸੀਂ, ਤੁਸੀਂ ਕੀ ਦੁਨੀਆ ਦੇ ਰਾਜੇ ਮਹਾਰਾਜੇ ਤੱਕ ਅਰਦਾਸਾਂ ਬੇਨਤੀਆਂ ਕਰਦੇ ਆ। ਇਸ ਦਰ ਤੇ ਵੱਡੇ ਵੱਡੇ ਰਾਜੇ ਮਹਾਰਾਜੇ, ਅਮੀਰ ਤੋਂ ਅਮੀਰ, ਉਹ ਵੀ ਅਰਦਾਸਾਂ ਬੇਨਤੀਆਂ ਕਰਦੇ, ਗਰੀਬਾਂ ਨੇ ਤੇ ਕਰਨੀ ਕਰਨੀ ਹੈ ਕਿ ਜਿਸ ਦਰ ਤੇ ਅਰਦਾਸਾਂ ਹੁੰਦੀਆਂ ਉਸ ਦਰ ਤੇ ਤੁਸੀਂ ਬੈਠ ਸਕਦੇ ਹੋ, ਭਾਵ ਦਾਤਾਂ ਦੇਣ ਵਾਲੇ ਤੁਸੀਂ ਹੋ ਸਕਦੇ ਹੋ। ਦਾਤਾਂ ਕੌਣ ਦਿੰਦਾ ਹੈ? ਕੇਵਲ ਤੋਂ ਕੇਵਲ ਦੱਦਾ ਦਾਤਾ ਏਕ ਹੈ, ਕਿ ਦਾਤਾਂ ਦੇਣ ਵਾਲਾ ਇੱਕ ਪਰਮਾਤਮਾ ਹੈ। ਜਦੋਂ ਤੁਸੀਂ ਉਹਦੇ ਵਰਗੇ ਹੋ ਗਏ, ਉਹਦੇ ਵਿੱਚ ਸਮਾ ਗਏ, ਤੁਸੀਂ ਵੀ ਦਾਤਾਂ ਦੇਣ ਵਾਲੇ ਬਣ ਜਾਓਗੇ, ਤੁਸੀਂ ਵੀ ਕੁਝ ਦੇਣ ਜੋਗੇ ਹੋ ਜਾਓਗੇ। ਤੁਹਾਡੇ ਅੱਗੇ ਵੀ ਅਰਦਾਸਾਂ ਆਉਣਗੀਆਂ, ਬੇਨਤੀਆਂ ਆਉਣਗੀਆਂ। ਜਿਵੇਂ ਕੋਈ ਵੀ ਇਨਸਾਨ ਹੈ, ਜਦ ਤੱਕ ਗਰੀਬ ਹੈ ਤਦ ਤੱਕ ਉਹਦੇ ਕੇਵਲ ਹੱਥ ਉੱਡਦੇ ਹੈ ਕਿ ਦੇ ਦੇ ਦਾਤਾ, ਦੇ ਦੇ ਮੈਨੂੰ, ਦੇ ਦੋ, ਕਿਤੋਂ ਕਿਤੋਂ ਹੱਥ ਮਾਰਦਾ, ਕਿੰਨੀਆਂ ਕੋਸ਼ਿਸ਼ਾਂ ਕਰਦਾ ਨਾ। ਪਰ ਜਿੱਦਣ ਉਹਦੇ ਕੋਲ ਆਪਦੇ ਭੰਡਾਰੇ ਆ ਜਾਂਦੇ ਆ ਧਨ ਦੌਲਤ ਦੇ, ਤੇ ਦੁਨੀਆ ਫਿਰ ਮੰਗਣਾ ਸ਼ੁਰੂ ਕਰ ਦਿੰਦੀ ਹੈ, ਹੱਥ ਅੱਡਦੀ ਹੈ। ਇਹ ਤਾਂ ਇੱਕ ਦੁਨਿਆਵੀ ਕਹਾਵਤ ਹੈ, ਦੁਨਿਆਵੀ ਉਦਾਹਰਨ ਦਿੱਤੀ ਹੈ। ਉਸੇ ਤਰ੍ਹਾਂ ਹੀ ਜੇ ਅੱਜ ਤੂੰ ਜਿਸ ਦਰ ਤੋਂ ਮੰਗਦਾ ਹੈ, ਪਰਮਾਤਮਾ ਦੇ ਦਰ ਤੇ ਮੰਗਦਾ, ਜੇ ਤੂੰ ਭਗਤੀ ਕਰ ਲਵੇਂ ਐਸੀ ਕਿ ਉਹਦੇ ਵਰਗਾ ਹੋ ਜਾਵੇ। ਹਰ ਜਨ ਕੈਸਾ ਚਾਹੀਏ ਜੈਸਾ ਹਰੀ ਹੋਏ। ਹਰੀ ਦਾ ਜਨ, ਹਰੀ ਦਾ ਭਗਤ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ? ਜਿਸ ਤਰ੍ਹਾਂ ਹਰੀ ਆਪ ਹੈ। ਹੁਣ ਹਰੀ ਪਰਮਾਤਮਾ ਕਿੱਦਾਂ ਦਾ? ਭੇਦਭਾਵ ਕੋਈ ਨਹੀਂ ਉਹਦੇ ਕੋਲੇ। ਸੂਰਜ ਹਵਾ ਸਭ ਦੇ ਲਈ ਸਾਂਝੀ ਹੈ, ਚਾਹੇ ਚੋਰ ਹੈ ਕੋਈ, ਚਾਹੇ ਲੁਟੇਰਾ। ਹੁਣ ਅੰਮ੍ਰਿਤ ਵੇਲਾ ਹੋਇਆ, ਦੇਖਦੇ ਹਾਂ ਜੇ ਠੰਡ ਹੈ ਉਹ ਹਰੇਕ ਨੂੰ ਹੀ ਹੈ ਭਾਈ, ਕੋਈ ਚੁਣ ਮੁਣ ਕੇ ਤਾਂ ਰੱਖੇ ਨਹੀਂ ਭਾਈ। ਹਾਂ, ਜਿਨ੍ਹਾਂ ਤੇ ਕਿਰਪਾ ਹੋ ਗਈ, ਪੋਖ ਤੁਖਾਰ ਨਾ ਵਿਆਪਈ, ਕੰਠ ਮਿਲਿਆ ਹਰਿ ਨਾਉ। ਜਿਨ੍ਹਾਂ ਦੇ ਅੰਦਰ ਪ੍ਰਮਾਤਮਾ ਦਾ ਨਾਮ ਮਿਲਿਆ ਹੋਇਆ ਨਾ, ਉਹ ਕਿਸੇ ਵੀ ਮੌਸਮ ਦੀ ਪਰਵਾਹ ਨਹੀਂ ਕਰਦੇ, ਭਾਵੇਂ ਗਰਮੀ ਹੈ ਭਾਵੇਂ ਸਰਦੀ ਹੈ। ਅਸਾੜ ਸੁਹੰਦਾ ਤਿਸ ਲੱਗੇ ਹਰਿ ਨਾਉ ਨਾ ਜਿੰਨਾ ਪਾਸ। ਅੱਗੇ ਪਾਤਸ਼ਾਹ ਕਹਿੰਦੇ, ਅਸਾੜ ਸੁਹੰਦਾ ਸਰਬ ਸੁਖ ਜਿਸ ਬਖਸ਼ੇ ਬੇਪਰਵਾਹ। ਭਾਵੇਂ ਗਰਮੀ ਹੈ ਅਤ, ਭਾਵੇਂ ਸਰਦੀ ਹੈ ਅਤ, ਇਹਨਾਂ ਵਿੱਚ ਗੁਰਮੁਖ ਰੂਹਾਂ ਕਦੇ ਇਹਨਾਂ ਦੀ ਪਰਵਾਹ ਨਹੀਂ ਕਰਦੀਆਂ।
ਕਦੇ ਪਰਵਾਹ ਨਹੀਂ ਕਰਦੀਆਂ, ਕਦੇ ਚਿੰਤਾ ਨਹੀਂ ਕਰਦੀਆਂ ਕਿ ਮੌਸਮ ਗਰਮ ਬਹੁਤ ਹੈ, ਠੰਡਾ ਬਹੁਤ ਹੈ। ਉਹਨਾਂ ਦਾ ਅੰਦਰ ਇਹੀ ਇੱਕ ਹਮੇਸ਼ਾ ਸ਼ਬਦ ਗੂੰਜਦਾ, ਜਿਸ ਪਿਆਰੇ ਸਿਉ ਨੇਹੁ ਤਿਸ ਆਗੇ ਮਰ ਚੱਲੀਏ। ਜਿਸ ਤਰ੍ਹਾਂ ਬਾਬਾ ਫਰੀਦ ਜੀ ਮਹਾਰਾਜ ਫਰਮਾਨ ਕਰਦੇ ਹਨ ਕਿ ਆਪਣੇ ਗੁਰੂ ਜਿਨ੍ਹਾਂ ਦੇ ਅੱਗੇ ਉਹਨਾਂ ਨੇ ਧਾਰਮਿਕ ਵਿੱਦਿਆ, ਧਾਰਮਿਕ ਗਿਆਨ ਦੀ ਪ੍ਰਾਪਤੀ ਹੋਈ, ਕਿ ਐਸੀ ਪ੍ਰਾਪਤੀ ਕਰਕੇ ਐਸਾ ਮੁਕਾਮ ਹਾਸਲ ਕੀਤਾ ਕਿ ਉਹਨਾਂ ਦੀ ਬਾਣੀ, ਪਾਵਨ ਪਵਿੱਤਰ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਦਰਜ ਹੈ। ਹੁਣ ਜੋ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਨਾਮ ਦਰਜ ਹੋ ਗਿਆ, ਭਾਵ ਉਹ ਗ੍ਰੰਥ ਸਾਹਿਬ ਦਾ ਰੂਪ ਬਣ ਗਿਆ। ਐਡੀ ਵੱਡੀ ਮਹਾਨਤਾ ਮਿਲੀ ਹੈ। ਪਰ ਉਹਨਾਂ ਨੇ ਇੱਕ ਪੰਕਤੀ ਉਚਾਰਨ ਕੀਤੀ ਹੈ ਕਿ ਉਹਨਾਂ ਨੇ ਫਰਮਾਨ ਕੀਤਾ ਹੈ, ਗਲੀਏ ਚਿੱਕੜ ਦੂਰ ਕਰ, ਨਾਲ ਪਿਆਰੇ ਨੇਹੁ, ਚੱਲਾਂ ਤਾਂ ਭਿੱਜੇ ਕੰਬਲੀ, ਰਹਾਂ ਤਾਂ ਟੁੱਟੇ ਨੇਹੁ। ਆਪਣੇ ਪਿਆਰੇ ਨੂੰ ਮਿਲਣ ਚੱਲੇ ਆ। ਭਾਵੇਂ ਇਹਦਾ ਵਿਸਥਾਰ ਗੁਰਬਾਣੀ ਹੈ, ਇਹਦੀ ਸ਼ੁਰੂਆਤ ਹੁੰਦੀ ਇੱਕ ਬਾਹਰੀ ਅੱਖਰਾਂ ਤੋਂ, ਕਿ ਬਗੈਰ ਬਾਹਰੀ ਅਰਥ ਜੋ ਕਰ ਦਿੰਨੇ ਆ ਅਸੀਂ, ਜੋ ਲਿਖਿਆ ਉਹਨੇ ਕਿ ਪੜ੍ਹ ਕੇ ਸੁਣਾ ਦੇਣਾ। ਇੱਕ ਹੁੰਦੇ ਅੰਤਰੀਵ, ਕਿ ਗਹਿਰਾਈ ਵਿੱਚ ਇਹਦਾ ਅਸਲ ਮਕਸਦ ਕੀ ਹੈ, ਅਸਲ ਕੀ ਸਮਝਾਉਣਾ। ਉਹ ਜਿਹਦੇ ਕੋਲ ਆਪਣੀ ਬੁੱਧ ਹੈ, ਜਿਵੇਂ ਸਮੁੰਦਰ ਹੈ, ਸਮੁੰਦਰ ਅਥਾਹ ਹੈ, ਮਛੇਰੇ ਆ ਜਾਂਦੇ ਆ, ਮੱਛੀਆਂ ਫੜ ਕੇ ਆ ਜਾਂਦੇ ਆ, ਖੋਜੀ ਬੰਦੇ ਆ, ਵਿਗਿਆਨੀ ਬੰਦੇ ਆ, ਉਹ ਗਹਿਰਾਈ ਤੱਕ ਜਾਂਦੇ ਆ, ਅੰਦਰੋਂ ਕਿੰਨੇ ਹੀ ਪਦਾਰਥ ਕੱਢ ਲਏ ਆ, ਤੇਲ ਦੇਖਦੇ ਆ, ਸੋਨਾ ਚਾਂਦੀ, ਹੋਰ ਵੀ ਕਿੰਨੇ ਕੁਛ ਪਦਾਰਥ ਕੱਢੀ ਜਾ ਰਹੇ ਆ। ਜਿਹਦੇ ਕੋਲ ਆਪਣੀ ਜਿੰਨੀ ਕੁ ਮੱਤ ਬੁੱਧ ਹੈ, ਉਹ ਉਸੇ ਤਰ੍ਹਾਂ ਦੇ ਉਹਨੂੰ ਪਦਾਰਥ ਥੱਲੇ ਮਿਲੀ ਜਾਂਦੇ ਆ। ਜਾਂ ਕਹਿ ਦਈਏ ਵੀ ਜੋ ਲੱਭਣ ਗਿਆ ਸੀ, ਜੋ ਕੁਝ ਮਿਲਿਆ ਲਿਆਇਆ ਬਾਹਰ। ਭਾਵ ਖੋਜ ਕਰਨ ਗਿਆ ਸੀ ਖੋਜੀ ਨੂੰ ਸਮੁੰਦਰ ਦੇ ਥੱਲਿਓਂ ਜੋ ਕੁਝ ਮਿਲਣਾ ਸੀ ਮਿਲ ਗਿਆ ਬਈ, ਫਿਰ ਉਹਦਾ ਨਾਂ ਹੋ ਜਾਂਦਾ ਵੀ ਇਸ ਸ਼ਖਸ ਨੇ ਇਸ ਚੀਜ਼ ਨੂੰ ਖੋਜਿਆ। ਪਰ ਇਹ ਨਹੀਂ ਕਿ ਇਕੱਲੇ ਉਸਨੇ ਖੋਜ ਲਿਆ ਕਿ ਜੋ ਦੂਸਰੇ ਸ਼ਖਸ ਖੋਜ ਕਰਨਗੇ ਉਹਨਾਂ ਨੂੰ ਨਹੀਂ ਮਿਲੂਗਾ, ਉਹਨਾਂ ਨੂੰ ਵੀ ਕੁਝ ਮਿਲੇਗਾ, ਭਾਂਤ ਭਾਂਤ ਦਾ ਮਿਲੇਗਾ। ਅਥਾਹ ਸਮੁੰਦਰ ਹੈ, ਪਤਾ ਨਹੀਂ ਕਿੰਨੇ ਕੁ ਖਜ਼ਾਨੇ ਕਿ ਕੀ ਕੁਛ ਇਸ ਦੇ ਵਿੱਚ ਸਮੋਇਆ ਹੋਇਆ ਵਾ, ਕਿ ਕਈ ਸ਼ਹਿਰਾਂ ਦੇ ਸ਼ਹਿਰ, ਦੇਸ਼ ਦੇ ਦੇਸ਼ ਇਸ ਸਮੁੰਦਰ ਦੇ ਵਿੱਚ ਸਮਾਏ ਹੋਏ ਨੇ। ਕਿ ਦਵਾਰਕਾ ਨਗਰੀ ਵੀ ਜਿਹੜੀ ਕ੍ਰਿਸ਼ਨ ਭਗਵਾਨ ਦੀ ਸੀ, ਉਹਦੇ ਬਾਰੇ ਵੀ ਕਹਿੰਦੇ ਆ ਕਿ ਉਹ ਸਮੁੰਦਰ 'ਚ ਸਮਾ ਗਈ ਸੀ।
ਤੇ ਸੁਣਦੇ ਆ ਕਿੰਨਾ ਕੁ ਸੱਚਾਈ ਹੈ। ਕੇਵਲ ਤੋਂ ਕੇਵਲ ਖਬਰਾਂ 'ਚ ਸੁਣੀਦਾ ਕਿ ਦਵਾਰਕਾ ਨਗਰੀ ਦੇ ਕੁਝ ਅੰਸ਼ ਮਿਲੇ ਹੈ ਕਿ ਉਹ ਸਮੁੰਦਰ ਦੇ ਵਿੱਚ ਹੈ, ਸਮੁੰਦਰ ਦੇ ਤਲ ਦੇ ਥੱਲੇ ਹੈ। ਭਾਵ ਜੋ ਖੋਜਦਾ, ਜੋ ਖੋਜੇ ਸੋ ਪਾਵੇ, ਕਿ ਜੋ ਜਿੰਨਾ ਖੋਜਦਾ ਉਸ ਨੂੰ ਮਿਲਦਾ ਰਹਿੰਦਾ ਵਾ। ਉਸੇ ਤਰ੍ਹਾਂ ਹੀ ਗੁਰਬਾਣੀ ਹੈ ਭਾਈ, ਅਥਾਹ ਸਮੁੰਦਰ ਹੈ ਗਿਆਨ ਦਾ, ਗਿਆਨ ਦਾ ਅਥਾਹ ਸਮੁੰਦਰ ਹੈ। ਜੋ ਜਿਹਦੇ ਕੋਲ ਜਿੰਨੀ ਕੁ ਮੱਤ ਹੈ, ਜਿੰਨੀ ਕੁ ਵਾਹਿਗੁਰੂ ਨੇ ਸਮੱਤ ਦਿੱਤੀ ਹੈ, ਜਾਂ ਉਹਦੇ ਜਿੰਨੀ ਕੁ ਕਿਰਪਾ ਹੋਣੀ ਸੀ ਕਿ ਖੋਜਣ ਗਿਆ, ਕਿ ਆਪਣੀ ਬੁੱਧ ਮੁਤਾਬਕ ਉਹ ਅਰਥ ਵਿਖਿਆਨ ਕਰਦਾ। ਇਹ ਨਹੀਂ ਕਿ ਜੋ ਇੱਕ ਸ਼ਖਸ ਨੇ ਅਰਥ ਵਿਖਿਆਨ ਕਰ ਦਿੱਤੇ ਕਿ ਉਹ ਅਖੀਰਲੇ ਨੇ, ਕਿ ਇਸ ਤੋਂ ਅੱਗੇ ਕੋਈ ਨਹੀਂ ਹੈ। ਕਿ ਗੁਰਬਾਣੀ ਦੇ ਲੱਖਾਂ ਅਰਥ ਵੀ ਹੋ ਜਾਣ ਨਾ ਇੱਕ ਪੰਕਤੀ ਦੇ, ਤਾਂ ਵੀ ਭਾਈ ਇਹ ਨਾ ਕਦੇ ਕਿ ਮੈਂ ਲੱਖ ਕਰ ਲਏ, ਹੋਰ ਨਹੀਂ ਕੋਈ ਕਰ ਸਕਦਾ। ਲੱਖਾਂ ਤੋਂ ਉੱਤੇ ਕਰੋੜਾਂ ਕਰਨ ਵਾਲੇ ਬੈਠੇ ਹੋਣੇ ਆ। ਐਸੇ ਬਹੁਤ ਪ੍ਰਚਾਰਕ ਸਾਹਿਬਾਨ, ਕਥਾਵਾਚਕ, ਸੋਝੀ ਗਿਆਨਵਾਨ ਦੇਖੀਏ, ਜਿਹੜੇ ਇੱਕ ਇੱਕ ਪੰਕਤੀ ਦੇ ਕਈ ਕਈ ਅਰਥ ਸੈਂਕੜੇ ਦੇ ਹਿਸਾਬ ਨਾਲ ਕਰ ਦਿੰਦੇ ਆ, ਵੀ ਉਹਦਾ ਭੇਦ ਕੋਈ ਨਹੀਂ ਹੈ। ਜਿਵੇਂ ਪਰਮਾਤਮਾ ਦਾ ਕੋਈ ਭੇਦ ਨਹੀਂ ਹੈ ਨਾ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਭੇਦ ਨਹੀਂ ਕੋਈ ਪਾ ਸਕਦਾ। ਹੁਣ ਬਾਹਰੀ ਅਰਥਾਂ ਦੇ ਮੁਤਾਬਕ ਤਾਂ ਇਹ ਹੈ ਕਿ ਬਾਬਾ ਫਰੀਦ ਜੀ ਨੇ ਜੋ ਪੰਕਤੀ ਫਰਮਾਨ ਕੀਤੀ ਹੈ, ਗਲੀਏ ਚਿੱਕੜ ਦੂਰ ਕਰ ਨਾਲ ਪਿਆਰੇ ਨਿਓ, ਚੱਲਾਂ ਤਾਂ ਭਿੱਜੇ ਕੰਬਲੀ ਰਹਾਂ ਤਾਂ ਟੁੱਟੇ ਨਿਓ। ਬਾਬਾ ਫਰੀਦ ਜੀ ਕਹਿੰਦੇ ਆਪਣੇ ਪਿਆਰੇ ਗੁਰੂ ਨੂੰ ਮਿਲਣ ਚੱਲੇ ਹੈ ਕਿ ਬਾਰਿਸ਼ ਹੋਈ ਹੋਈ ਹੈ, ਕਿ ਮੀਂਹ ਪਿਆ ਹੋਇਆ ਵਾ, ਜੇ ਤਾਂ ਇਸ ਮੀਂਹ ਦੇ ਵਿੱਚ ਦੀ ਮੈਂ ਜਾਨਾ, ਜੋ ਮੇਰੇ ਤਨ ਤੇ ਵਸਤਰ ਪਾਏ ਹੋਏ ਨੇ ਇਹ ਗਿੱਲੇ ਹੋਣਗੇ, ਮੈਂ ਗਿੱਲਾ ਹੋਵਾਂਗਾ। ਗਲੀ ਦੇ ਵਿੱਚ ਚਿੱਕੜ ਹੈ, ਗਲੀਏ ਚਿੱਕੜ ਦੂਰ ਕਰ ਨਾਲ ਪਿਆਰੇ ਨੇ, ਪਰ ਮੇਰਾ ਉਹਦੇ ਨਾਲ ਪ੍ਰੇਮ ਵੀ ਹੈ। ਜੇ ਮੈਂ ਜਾਣਾ ਚੱਲਾਂ ਤਾਂ ਭਿੱਜੇ ਕੰਬਲੀ, ਕਿ ਜੋ ਮੇਰੇ ਤਨ ਦੇ ਵਸਤਰ ਆ ਉਹ ਭਿੱਜਦੇ ਆ, ਜੇ ਰਹਿਣਾ ਵਾ ਤੇ ਉਹਦੇ ਨਾਲ ਪ੍ਰੇਮ ਟੁੱਟਦਾ, ਰਹਾਂ ਤਾਂ ਟੁੱਟੇ ਨਿਓ। ਹੁਣ ਬਾਬਾ ਫਰੀਦ ਦੇ ਇਹਨਾਂ ਲਫ਼ਜ਼ਾਂ ਦਾ ਮਤਲਬ ਇਹ ਹੋ ਗਿਆ ਬਾਹਰੀ ਅਰਥਾਂ ਦੇ ਮੁਤਾਬਕ ਕਿ ਭਾਈ ਮੀਂਹ ਪੈ ਰਿਹਾ ਸੀ, ਆਪਣੇ ਕੱਪੜਿਆਂ ਤੋਂ ਜਿਵੇਂ ਆਪਾਂ ਹੁਣ ਬਾਰਿਸ਼ਾਂ ਕਰਕੇ ਰੁਕ ਜਾਂਦੇ ਹਾਂ, ਮੀਂਹਾਂ ਕਰਕੇ ਜਾਂ ਹੋਰ ਕਿਸੇ ਮੌਸਮ ਕਰਕੇ ਜਾਂ ਆਪਣੇ ਸੰਸਾਰਕ ਕੰਮ ਆਉਂਦੇ ਆ, ਇਹ ਤਾਂ ਜ਼ਰੂਰੀ ਹੁੰਦੇ ਨੇ ਆਪਣੇ ਵਾਸਤੇ, ਪਰ ਰੱਬ ਦੇ ਪਿਆਰਿਆਂ ਨੂੰ ਕੋਈ ਪਰਵਾਹ ਨਹੀਂ। ਪਰਵਾਹ ਨਹੀਂ ਕਿਸੇ ਕੇਰੀ ਬਾਤ ਸੱਚੇ ਨੇ। ਰੱਬ ਦੇ ਪਿਆਰੇ ਨਹੀਂ ਪਰਵਾਹ ਕਰਦੇ, ਨਾ ਸੰਸਾਰ ਦੀ ਨਾ ਸੰਸਾਰਕ ਕੰਮਾਂ ਦੀ। ਉਹ ਕਹਿੰਦੇ ਤੂੰ ਝੂਠਾ ਵਾ, ਤੇਰੇ ਖਾਤਰ ਅਸੀਂ ਰੱਬ ਨੂੰ ਥੋੜ੍ਹੀ ਛੱਡਣਾ ਵਾ, ਰੱਬ ਦੀ ਸੇਵਾ ਨਹੀਂ ਛੱਡਣੀ।
ਕਿ ਇਹ ਤਾਂ ਭਾਈ ਮੌਕਾ ਬੜੀ ਕਿਸਮਤ ਨਾਲ ਮੈਨੂੰ ਮਿਲਿਆ। ਜੁਗਾਂ ਜੁਗਾਂ ਤੋਂ ਜਾਨਵਰਾਂ, ਕੁੱਤਿਆਂ, ਬਿੱਲਿਆਂ ਦੀ ਜੂਨੀ 'ਚ ਘੁੰਮਦਾ ਘੁੰਮਦਾ ਮੈਨੂੰ ਕਿਸੇ ਨੇ ਗੁਰਦੁਆਰੇ ਧਰਮ ਸਥਾਨ ਵੱਲ ਜਾਣ ਨਹੀਂ ਦਿੱਤਾ, ਨਾਮ ਨਹੀਂ ਜਪਣ ਦਿੱਤਾ। ਹੁਣ ਮੌਕਾ ਮਿਲਿਆ, ਓਨਲੀ ਵਨ ਚਾਂਸ ਹੈ, ਇੱਕ ਮਨੁੱਖਾ ਦੇਹੀ ਹੈ ਕਿ ਜਦੋਂ ਤੂੰ ਬੰਦਗੀ ਕਰਨੀ ਹੈ। ਬਾਕੀ ਤਾਂ ਆਪਾਂ ਆਲਾ ਦੁਆਲਾ ਦੇਖਦੇ ਆ ਨਾ, ਨਾ ਕੋਈ ਗਾਂ, ਨਾ ਭੈਂਸ, ਨਾ ਕਾਂ, ਨਾ ਕੁੱਤਾ, ਨਾ ਬਿੱਲੀ, ਨਾ ਚਾਹ, ਕੁਝ ਵੀ ਨਹੀਂ ਕੋਈ ਬੰਦਗੀ ਕਰ ਸਕਦਾ। ਆਉਣਾ ਤੈਂ ਵੀ ਇਹਨਾਂ 'ਚ ਹੀ ਆ, ਆਇਆ ਵੀ ਇਹਨਾਂ 'ਚੋਂ ਹੀ ਆ। ਇਹਨਾਂ ਤੋਂ ਜੇ ਬਚਣਾ ਤੇ ਭਾਈ ਫਿਰ ਮਨੁੱਖਾ ਦੇਹੀ ਦਾ ਲਾਹਾ ਲੈ। ਪ੍ਰਾਣੀ ਤੂੰ ਆਇਓ ਲਾਹਾ ਲੈਣ, ਲੱਗਾ ਕਿਤ ਕੁਫਕੜੇ ਸਭ ਮੁੱਕਦੀ ਚੱਲੀ ਰੈਣ। ਪਰ ਰੱਬ ਦੇ ਪਿਆਰੇ ਕੋਈ ਪਰਵਾਹ ਨਹੀਂ ਕਰਦੇ। ਪਰਵਾਹ ਨਹੀਂ ਕਿਸੇ ਕਰੀ ਬਾਹ ਸੱਚੇ ਨਾਇ, ਕਿ ਮੈਂ ਝੂਠੇ ਸੰਸਾਰ ਤੋਂ ਕੀ ਲੈਣਾ। ਕਿ ਇਹਨੇ ਤਾਂ ਭਾਈ ਜਦੋਂ ਮੈਂ ਸੰਸਾਰ ਵਿੱਚ ਆਇਆ ਉਦੋਂ ਨਾਲ ਨਹੀਂ ਮੇਰੇ ਕੋਈ ਆਇਆ ਤੇ ਜਾਣਾ ਵੀ ਕਿਸੇ ਨੇ ਨਹੀਂ ਹੈ। ਇਹ ਤਾਂ ਇੱਥੇ ਦੇ ਇੱਥੇ ਰਹਿ ਜਾਣਾ। ਪਤਾ ਨਹੀਂ ਜਿਹੜਾ ਸਵਾਸ ਮੈਂ ਲੈ ਰਿਹਾ ਕਦੋਂ ਇਹਦੀ ਬ੍ਰੇਕ ਹੋ ਜਾਣੀ ਹੈ। ਕੋਈ ਇਹ ਨਾ ਸਮਝੋ ਕਿ ਮੈਂ ਬੜਾ ਤੰਦਰੁਸਤ ਹਾਂ ਜਾਂ ਬਿਮਾਰ ਹਾਂ। ਕਈ ਵਾਰ ਬਿਮਾਰ ਆਦਮੀ ਉਹ ਕਈ ਕਈ ਸਾਲ ਕੱਢ ਦਿੰਦਾ ਵਾ, ਤੇ ਤੰਦਰੁਸਤ ਉਹਦੇ ਪਤਾ ਲੱਗਦਾ ਬਈ ਚਲੋ ਵੀ ਹੋ ਗਿਆ, ਆਜੋ ਗੁਰਦੁਆਰੇ ਆਜੋ, ਲਾਹਣੀ ਦਾ ਪਾਠ ਹੋਣ ਲੱਗਿਆ, ਕੌਣ ਮਰਿਆ? ਫਲਾਨਾ ਹੈ, ਜਵਾਨ ਮੁੰਡਾ ਮਰ ਗਿਆ। ਉਸ ਮਾਲਕ ਦਾ ਕੋਈ ਪਤਾ ਨਹੀਂ ਕਦੋਂ ਕਿਹਦੀ ਮੌਤ ਆ ਜਾਂਦੀ ਹੈ। ਸਰੀਰ ਹੈ, ਖਤਮ ਹੋਣੇ ਆ ਭਾਈ, ਲੇਖਾ ਜੋਖਾ ਵਾ। ਇਹ ਤਾਂ ਜੋ ਜਿਸ ਦੀ ਜਿੰਨੀ ਉਮਰ ਵਾਹਿਗੁਰੂ ਨੇ ਵਾਚੀ ਹੈ, ਨਹਿ ਬਾਰਕ ਨਹਿ ਜੋਬਨੇ ਨਹਿ ਬਿਰਧੀ ਕਛ ਬੰਧ, ਉਹ ਵੇਲਾ ਨਾ ਬੁੱਝੀਏ ਜਬ ਆਏ ਪਰੇਂਗੇ ਫੰਦ। ਕੋਈ ਪਤਾ ਨਹੀਂ ਹੈ ਕਿ ਕਦੋਂ ਕਿਹਦੀ ਮੌਤ ਆ ਜਾਣੀ ਹੈ। ਇਕਨਾ ਘਰ ਪੁੱਤ, ਪੁੱਤਾਂ ਘਰ ਪੋਤਰੇ, ਇਕਨਾ ਘਰ ਧੀ, ਧੀਆਂ ਘਰ ਦੋਹਤਰੇ, ਇਕਨਾ ਘਰ ਇੱਕ ਉਹ ਵੀ ਜਾਏ ਮਰ। ਫਰੀਦਾ ਕੌਣ ਕਹੇ ਸਾਹਿਬ ਨੂੰ ਇੰਜ ਨਾ ਇੰਜ ਕਰ। ਪਰਮਾਤਮਾ ਨੂੰ ਕੀ ਦੋਸ਼ ਦੇਂਗਾ? ਰੋਕ ਲਏਗਾ? ਕੋਈ ਰੋਕ ਨਹੀਂ ਸਕਦਾ। ਕਿਸੇ ਦੇ ਸਵਾਸ ਦਾ ਕੋਈ ਪਤਾ ਨਹੀਂ ਹੈ ਕਿ ਚਲਦੇ ਚਲਦੇ ਕਿ ਈਵਨ ਇੱਥੋਂ ਤੱਕ ਪਾਠ ਕਰਦੇ ਆ, ਕੀਰਤਨ ਕਰਦੇ ਆ ਵੀ, ਉਹ ਵੀ ਸੁਭਾਗੇ ਆ ਭਾਈ ਕਿ ਜਦੋਂ ਉਹਨਾਂ ਦੇ ਪ੍ਰਾਣ ਪਖੇਰੂ ਉੜ ਜਾਂਦੇ ਆ। ਐਸੇ ਵੀ ਬੜੇ ਚਾਂਸ ਹੁੰਦੇ ਆ ਕਿ ਵਿਆਹ ਸ਼ਾਦੀ ਨੱਚਦੇ ਟੱਪਦੇ ਹੁੰਦੇ ਆ, ਅਟੈਕ ਆਇਆ, ਗੱਲ ਖਤਮ ਹੋ ਗਈ। ਕੋਈ ਵਿਧੀਆਂ ਨਹੀਂ ਗਿਣ ਸਕਦਾ ਕਿਸ ਵਿਧੀ ਨਾਲ ਇਨਸਾਨ ਨੇ ਮਰਨਾ। ਅਨੰਤ ਵਿਧੀਆਂ ਨੇ, ਪਤਾ ਨਹੀਂ ਕਿਹਦੀ ਕਿੱਥੇ ਲਿਖੀ ਹੋਈ ਹੈ, ਕਿਵੇਂ ਲਿਖੀ ਹੋਈ ਹੈ, ਕੋਈ ਪਤਾ ਨਹੀਂ ਹੈ। ਇਹ ਤਾਂ ਜਾਂ ਕਰਤਾ ਸ੍ਰਿਸ਼ਟੀ ਕੋ ਜਾਜੇ ਆਪੇ ਜਾਣੇ ਸੋਈ। ਹੁਣ ਬਾਬਾ ਫਰੀਦ ਜੀ ਮਹਾਰਾਜ ਫਰਮਾਨ ਕਰਦੇ ਹਨ, ਚੱਲੇ ਅਸੀਂ ਗੁਰੂ ਵੱਲ, ਮੀਂਹ ਪੈ ਰਿਹਾ। ਹੁਣ ਇਹ ਤਾਂ ਹੋ ਗਏ ਬਾਹਰਲੀ ਅਰਥ ਕਿ ਮੀਂਹ ਦੀ ਗੱਲ ਕੀਤੀ ਹੈ, ਕੰਬਲੀ ਦੀ ਗੱਲ ਕੀਤੀ ਹੈ। ਜੇ ਅੰਤਰੀਵ ਥੋੜਾ ਜਾਈਏ, ਜਾਣ ਨੂੰ ਤਾਂ ਬਹੁਤ ਗਹਿਰਾਈ ਹੈ।
ਗਹਿਰਾਈ 'ਚ ਜਾਣ ਵਾਸਤੇ, ਸਮਝਣ ਵਾਸਤੇ ਵੀ ਦਿਮਾਗ ਚਾਹੀਦਾ। ਹੁਣ ਜਦੋਂ ਗੱਲ ਕਰੀਏ ਅਸੀਂ ਛੱਤ ਦੀ, ਤੇ ਇਨਸਾਨ ਆਮ ਸਮਝ ਲੈਂਦਾ ਵੀ ਛੱਤ ਤੇ ਖੜਾ ਬੰਦਾ। ਜਦੋਂ ਗੱਲ ਕਰੀਏ ਥੋੜੀ ਉਚਾਈਆਂ ਵੱਲ ਦੀ ਕਿ ਚੰਦਰਮਾ ਤੇ ਪਹੁੰਚ ਗਿਆ, ਮੰਗਲ ਗ੍ਰਹਿ ਤੇ ਪਹੁੰਚ ਗਿਆ, ਉੱਪਰਲੀਆਂ ਧਰਤੀਆਂ ਦੀ ਗੱਲ ਕਰੇ, ਪਤਾਲਾਂ ਦੀ ਗੱਲ ਕਰੇ, ਬੰਦਾ ਉਦੋਂ ਕਨਫਿਊਜ਼ ਹੋ ਜਾਂਦਾ ਵੀ ਇਹ ਕਿਵੇਂ ਹੁੰਦਾ, ਸੋਚਦਾ ਵੀ ਇਹ ਕਿਵੇਂ ਹੋ ਗਿਆ, ਇਹ ਕਿਵੇਂ ਹੋ ਸਕਦਾ। ਕਿ ਕਈ ਗੱਲਾਂ ਐਸੀਆਂ ਹੁੰਦੀਆਂ ਜੋ ਅਸੀਂ ਨਹੀਂ ਕਰ ਸਕਦੇ, ਪਰ ਜਦੋਂ ਅਸੀਂ ਸੁਣਦੇ ਹਾਂ ਉਹਨੂੰ ਇਹ ਲੱਗਦਾ ਕਿ ਮੈਂ ਨਹੀਂ ਕਰ ਸਕਿਆ, ਦੂਜਾ ਕਿਵੇਂ ਕਰ ਦੂ, ਇਹਦਾ ਭਰਮ ਭੁਲੇਖਾ ਰਹਿੰਦਾ। ਨਹੀਂ ਬਈ, ਦੁਨੀਆ ਪਰੇ ਤੋਂ ਪਰੇ ਆ। ਜੋ ਜਿਹਦੇ ਕੋਲ ਜਿੰਨਾ ਗਿਆਨ ਆ, ਠੀਕ ਆ ਭਾਈ, ਸ਼ੁਕਰ ਆ ਵਾਹਿਗੁਰੂ ਦਾ। ਇਹ ਗਿਆਨ ਦੀ ਕਲਾ ਕਦੇ ਖਤਮ ਨਹੀਂ ਹੁੰਦੀ ਜਦ ਤੱਕ ਪਰਮਾਤਮਾ ਦੇ ਰੂਪ ਦੇ ਵਿੱਚ ਸਮਾ ਕੇ ਪਰਮਾਤਮਾ ਦਾ ਰੂਪ ਨਹੀਂ ਬਣ ਜਾਂਦਾ। ਹੁਣ ਇੱਥੇ ਜਿਸ ਗੱਲ ਕੀਤੀ ਹੈ ਬਾਬਾ ਫਰੀਦ ਨੇ, ਗਲੀਏ ਚਿੱਕੜ, ਆ ਜੋ ਸਾਹਮਣੇ ਚਿੱਕੜ ਖਿੰਡਿਆ ਨਾ, ਪਤਾ ਕਿਹੜਾ ਵਾ? ਮਾਇਆ ਦਾ, ਲਾਲਚ ਦਾ, ਮੋਹ ਦਾ, ਸੰਸਾਰ ਨਾਲ ਮੋਹ ਹੈ, ਕੰਮਕਾਰ ਨਾਲ ਮੋਹ ਹੈ, ਖਾਣ ਪੀਣ ਨਾਲ ਮੋਹ ਹੈ, ਇਹ ਸਾਰੇ ਕਿਚੜੀ ਹੈ ਬਈ। ਇਹਨਾਂ 'ਚ ਫਸੇ ਹੋਏ ਆ। ਤਾਂ ਹੀ ਤਾਂ ਅਸੀਂ ਹੋਰ ਦੂਰ ਦੀ ਗੱਲ ਤਾਂ ਛੱਡੋ, ਇੱਕ ਧਾਰਮਿਕ ਸਥਾਨ ਤੇ ਵੀ ਜਾਣਾ ਹੋਵੇ ਨਾ, ਉਹਦੇ ਵਾਸਤੇ ਵੀ ਸਾਨੂੰ ਆਪਣੇ ਸੰਸਾਰਿਕ ਕੰਮ ਅੱਗੇ ਆ ਜਾਂਦੇ ਆ। ਨਾਲੇ ਪਤਾ ਵੀ ਇਹ ਸੰਸਾਰ ਝੂਠਾ, ਮੇਰੇ ਨਾਲ ਰਹਿਣਾ ਕੋਈ ਨਹੀਂ, ਮੈਂ ਇੱਥੇ ਹਮੇਸ਼ਾ ਰਹਿ ਨਹੀਂ ਸਕਦਾ, ਪਤਾ ਨਹੀਂ ਕਦੋਂ ਆਈ ਵਾਰੀ ਆਪੋ ਆਪਣੀ, ਕੋਈ ਨਾ ਬੰਧੇ ਧੀਰ, ਵੀ ਪਤਾ ਨਹੀਂ ਕਦੋਂ ਚਲੇ ਜਾਣਾ। ਫਿਰ ਵੀ ਲੱਗਦਾ ਕਿ ਮੈਂ ਸੰਸਾਰ ਨਾਲ ਤੁਰਿਆ ਫਿਰਾਂ। ਹੁਣ ਰੱਬ ਦੇ ਪਿਆਰੇ ਜੀਹਤੇ ਸੋਝੀ ਹੈ ਸਮਝਿਆ, ਕਹਿੰਦੇ ਪਾਸੇ ਹੋਵੋ ਜੀ ਤੁਸੀਂ, ਤੁਹਾਡਾ ਮੇਰਾ ਕੀ ਮਤਲਬ ਹੈ? ਰੱਬ ਦਾ ਪਿਆਰਾ ਰੱਬ ਨੂੰ ਸੋਚਦਾ ਹਮੇਸ਼ਾ ਹੀ ਕਿ ਭਾਈ ਰੱਬ ਵਾਲਾ ਕੰਮ ਨਾ ਬਣ ਜਾ ਰਵੇ, ਦੁਨੀਆ ਰਹਿੰਦੀ ਰਹੀ ਜਾਵੇ, ਦੁਨੀਆ ਤੋਂ ਕੀ ਲੈਣਾ ਮੈਂ, ਕਿ ਦੁਨੀਆ ਨਾਲ ਮੇਰਾ ਕੀ ਸੰਬੰਧ ਹੈ। ਪਰ ਦੁਨੀਆ ਮੂਹਰੇ ਜਿਹੜਾ ਕਿੱਚੜ ਫਸਿਆ ਨਾ, ਇਹ ਮਾਇਆ ਦਾ, ਮੋਹ ਦਾ, ਮਮਤਾ ਦਾ, ਲਾਲਚ ਦਾ, ਮਾਇਆ ਦਾ, ਖਾਣੇ ਦਾ, ਕੱਪੜੇ ਦਾ, ਪਹਿਨਣੇ ਦਾ, ਇਹ ਸਾਰੇ ਮੋਹ ਨੇ, ਇਹ ਹੈਗੇ ਇੱਕ ਕਿੱਚੜ। ਗਲੀਏ ਚਿੱਕੜ ਦੂਰ ਕਰ। ਤੇ ਪ੍ਰਮਾਤਮਾ ਦਾ ਘਰ ਭਾਈ ਇਸ ਕਿੱਚੜ ਨੂੰ ਪਾਰ ਕਰਕੇ ਹੀ ਮਿਲਣਾ, ਔਰ ਕਿੱਚੜ ਦੇ ਵਿੱਚੋਂ ਹੀ ਨਿਕਲ ਕੇ ਮਿਲਣਾ। ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਬੈਸਣ ਪਾਈਏ। ਇਹ ਨਹੀਂ ਕਿ ਤੇਰੇ ਵਾਸਤੇ ਕੋਈ ਘਰ-ਬਾਰ ਵੱਖਰਾ ਬਣੂਗਾ, ਇਕੱਲਾ ਬੈਠੇਗਾ। ਇਸ ਦੁਨੀਆ ਦੇ ਵਿੱਚ ਰਹਿ ਕੇ ਹੀ ਪ੍ਰਮਾਤਮਾ ਨੂੰ ਤੂੰ ਮਿਲ ਸਕਦਾ। ਕੰਮ ਵੀ ਨੇ ਬਈ, ਇਹੀ ਤਾਂ ਤਿਆਗ ਹੁੰਦੇ, ਇਹੀ ਤਾਂ ਉਹਦਾ ਇਮਤਿਹਾਨ ਹੁੰਦਾ ਕਿ ਜਦੋਂ ਤੁਹਾਨੂੰ ਕੋਈ ਸੇਵਾ ਦਾ ਮੌਕਾ ਮਿਲਦਾ, ਵਾਹਿਗੁਰੂ ਇਮਤਿਹਾਨ ਹੀ ਐਸਾ ਪਾਉਂਦਾ, ਪਰ ਜਿਹੜਾ ਉਸ ਇਮਤਿਹਾਨ ਚੋਂ ਨਿਕਲ ਗਿਆ ਤੇ ਬੇੜੇ ਪਾਰ ਹੈ, ਤੇ ਦੂਸਰਾ ਫਿਰ ਡੁੱਬਣਾ ਹੀ ਡੁੱਬਣਾ ਹੁੰਦਾ ਬਈ। ਇਮਤਿਹਾਨ ਤਾਂ ਹੋਣਾ ਹੀ ਹੋਣਾ ਹੁੰਦਾ ਵਾ। ਭਗਤੀ ਦਾ ਵੀ ਇਮਤਿਹਾਨ ਹੈ, ਆਖਣ ਔਖਾ ਸੱਚਾ ਨਾਉ। ਪਰਮਾਤਮਾ ਦੀ ਬੰਦਗੀ ਵੀ ਕੋਈ ਸੌਖੀ ਗੱਲ ਨਹੀਂ ਹੈ, ਇਹ ਵੀ ਕਰਮਾਂ ਨਸੀਬਾਂ ਭਾਗਾਂ ਨਾਲ ਮਿਲਦੀ ਹੈ, ਮਿਹਨਤਾਂ ਮੁਸ਼ੱਕਤਾਂ ਨਾਲ। ਜਿਨ੍ਹਾਂ ਨੇ ਆਪਣੇ ਕਰਮਾਂ ਦਾ ਬੀ ਬੀਜਿਆ ਹੈ, ਉਹਨਾਂ ਤੇ ਹੀ ਪ੍ਰਮਾਤਮਾ ਰਹਿਮਤ ਕਰਦਾ ਕਿ ਲੈ ਭਾਈ ਉੱਠ, ਤੂੰ ਨਾਮ ਜਪ ਲੈ ਮੇਰਾ। ਹਰ ਇੱਕ ਦੇ ਵੱਸ ਦੀ ਗੱਲ ਨਹੀਂ, ਕਿਉਂ? ਕਰਮ ਨਹੀਂ ਸੀ, ਕਰਮ ਨਹੀਂ ਕੀਤੇ ਹੋਏ।
ਹੁਣ ਸਾਡੇ ਅੱਗੇ ਫਸਿਆ ਹੋਇਆ ਭਾਈ ਇਹ ਗਲੀਏ ਚਿੱਕੜ ਆ, ਮੋਹ ਮਾਇਆ ਮਮਤਾ ਲੋਭ, ਇਹ ਸਾਰੇ ਕਿਚੜੀ ਹੈ ਭਾਈ। ਇਹਨੂੰ ਪਾਰ ਕਰਨਾ, ਇਹਨੂੰ ਪਾਰ ਕਰਨਾ ਵਾ, ਇਹਨੂੰ ਭਾਈ ਤਿਆਗ ਕੇ ਨਿਕਲਣਾ ਇੱਥੋਂ। ਤਿਆਗਣਾ ਵੀ ਕਿਸ ਤਰ੍ਹਾਂ ਦਾ ਵਾ? ਜਿਸ ਤਰ੍ਹਾਂ ਕਮਲ ਦਾ ਫੁੱਲ ਪਾਣੀ ਨੂੰ ਤਿਆਗ ਦਿੰਦਾ, ਰਹਿੰਦਾ ਵੀ ਪਾਣੀ ਵਿੱਚ ਹੀ ਹੈ, ਐਸੀ ਗੱਲ ਨਹੀਂ ਹੈ ਕਿ ਉਹਦਾ ਜੀਵਨ ਹੀ ਪਾਣੀ ਹੈ। ਕਮਲ ਦਾ ਫੁੱਲ ਜੇ ਪਾਣੀ ਤੋਂ ਬਾਹਰ ਸੁੱਟ ਦਈਏ ਤੇ ਭਾਈ ਉਹ ਮੁਰਝਾ ਜਾਂਦਾ, ਉਹਦੀ ਸੁੰਦਰਤਾ ਖਤਮ ਹੋ ਜਾਂਦੀ ਹੈ। ਭੱਬਰ ਤੂੰ ਹਰਿਆਵਲਾ ਕਵਲਾ ਕੰਚਨ ਵਨ, ਕਹਿ ਦੋਖੜੇ ਸੜਿਓ ਕਾਲੀ ਹੋਈ ਦਿਉਰੀ, ਨਾਨਕ ਮਨ ਤਨ ਭੰਗ। ਜਾਂ ਪਾਣੀ, ਜਿਹਦੇ ਪਾਣੀ ਦੇ ਨਾਲ ਮੇਰਾ ਸੰਗ ਸੀ, ਜਿਸ ਸੇਤੀ ਮੇਰਾ ਸੰਗ, ਜਾਣਾ ਪਾਣੀ ਤਾਂ ਰਹਾ, ਜਿਹ ਸੇਤੀ ਮੇਰਾ ਸੰਗ। ਕਿ ਮੈਂ ਉਹ ਪਾਣੀ ਤੋਂ ਦੂਰ ਹੋ ਗਿਆ, ਇਸ ਕਰਕੇ ਮੈਂ ਸੜ ਗਿਆ। ਅਲੱਗ ਨਹੀਂ ਹੋਣਾ, ਦੁਨੀਆ ਦੇ ਵਿੱਚ ਹੀ ਰਹਿਣਾ ਵਾ। ਜਿਵੇਂ ਕਮਲ ਦਾ ਫੁੱਲ ਪਾਣੀ ਵਿੱਚ ਹੀ ਸੀ, ਪਰ ਨਿਰਲੇਪ ਹੈ, ਜੈਸੇ ਜਲ ਮੇ ਕਮਲ ਨਿਰਲੇਪ, ਮੁਰਗਾਈ ਨੀਸਾਣੇ। ਸਤਿਗੁਰ ਫਰਮਾਨ ਕਰਦੇ, ਕਹਿੰਦੇ ਤੈਨੂੰ ਨਹੀਂ ਪਤਾ, ਮੈਂ ਦੱਸ ਦਿੰਨਾ। ਸਤਿਗੁਰੂ ਪਾਤਸ਼ਾਹ ਕਹਿੰਦੇ, ਸਤਿਗੁਰੂ ਪਾਤਸ਼ਾਹ ਜੀ ਫਰਮਾਨ ਕਰਦੇ, ਕਹਿੰਦੇ ਜੇ ਨਹੀਂ ਤੈਨੂੰ ਪਤਾ, ਮੈਂ ਦੱਸ ਦਿੰਨਾ। ਮੈਂ ਤੈਨੂੰ ਕਮਲ ਦੇ ਫੁੱਲ ਦੀ ਉਦਾਹਰਨ ਦਿੱਤੀ, ਜਾਨਵਰਾਂ ਦੀ ਦੇਤੀ, ਕੁੱਤਿਆਂ ਦੀ ਦੇਤੀ, ਸੂਰਾਂ ਦੀ ਦੇਤੀ, ਬੰਦਿਆ ਤੇਰੀ ਉਦਾਹਰਨ ਕਿਤੇ ਨਹੀਂ ਹੈ। ਕਿ ਇੱਕ ਵੀ ਉਦਾਹਰਨ ਨਹੀਂ ਹੈ ਬੰਦੇ ਦੀ, 1430 ਅੰਗ ਗੁਰਬਾਣੀ ਹੈ ਕਿ ਆਹ ਬੰਦੇ ਵਰਗਾ ਬੰਦਾ ਬਣ ਜਾ। ਇੰਨੇ ਇਹਦੇ ਆਪਣੇ ਆਪ ਨੂੰ ਉੱਚਾ ਸਮਝਣ ਵਾਲੇ ਨੂੰ ਗੁਰਬਾਣੀ ਵਿੱਚ ਇਹ ਕੋਈ ਦਰਜਾ ਹੀ ਨਹੀਂ ਹੈ। ਕੁੱਤਿਆਂ ਨੂੰ ਦਰਜਾ ਦਿੱਤਾ ਹੋਇਆ ਗੁਰੂ ਤੇਗ ਬਹਾਦਰ ਜੀ ਮਹਾਰਾਜ ਕਿ ਪ੍ਰਮਾਤਮਾ ਦੀ ਭਗਤੀ ਕਿਵੇਂ ਕਰਨੀ ਹੈ। ਸੁਆਮੀ ਕੋ ਗ੍ਰਹਿ ਜਿਉ ਸਦਾ ਸੁਆਨ ਤਜਤ ਨੀ ਨਿਤ, ਨਾਨਕ ਇਹ ਬਿਧ ਹਰ ਭਜੋ, ਇੱਕ ਮਨ ਹੋਏ ਇੱਕ ਚਿੱਤ। ਕਿ ਬੰਦਗੀ ਬੰਦੇ ਨੇ ਕਰਨੀ ਹੈ, ਉਦਾਹਰਨ ਕੁੱਤੇ ਦੀ ਹੈ ਕਿ ਜਿਵੇਂ ਕੁੱਤਾ ਆਪਣੇ ਮਾਲਕ ਦਾ ਦਰ ਨਹੀਂ ਛੱਡਦਾ, ਇਸ ਤਰ੍ਹਾਂ ਦੀ ਬੰਦਗੀ ਕਰ ਬਈ। ਬੁੱਲ੍ਹੇ ਸ਼ਾਹ ਨੇ ਵੀ ਲਿਖਿਆ ਹੋਇਆ ਹੈ, ਰਾਤੀ ਜਾਗਣ ਭਗਤ ਸਦਾਬਣ, ਰਾਤੀ ਜਾਗਣ ਕੁੱਤੇ ਟਹਿਕਣ ਉੱਤੇ, ਦਰ ਮਾਲਕ ਦਾ ਕਦੇ ਨਹੀਂ ਛੱਡਦੇ, ਭਾਵੇਂ ਸੌ ਸੌ ਪੈਵਣ ਜੁੱਤੇ, ਰੁੱਖੀ ਸੁੱਖੀ ਖਾ ਰੋੜਾਂ ਤੇ ਜਾ ਸੁੱਤੇ। ਕਹਿੰਦੇ।